ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, ਖਬਰ ਹੈ canada ਦੀ। canada ਨੇ ਚਾਰ ਹਜ਼ਾਰ ਸਕਿਲਡ ਕਾਮਿਆਂ ਨੂੰ ਪੀਆਰ ਦੇਣ ਲਈ ਅਰਜ਼ੀਆਂ ਵਾਸਤੇ ਸੱਦਾ ਦਿੱਤਾ ਹੈ। ਇਸ ਤੋਂ ਇਲਾਵਾ canada ਦੇ ਵਿੱਚ ਤੁਸੀਂ ਕਿਵੇਂ ਜੌਬ ਪ੍ਰਾਪਤ ਕਰ ਸਕਦੇ ਹੋ, ਇਸ ਬਾਰੇ ਵੀ ਗੱਲ ਕਰਾਂਗੇ। ਤਾਂ ਦੋਸਤੋ, ਜਾਣਕਾਰੀ ਦੇਣ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜਿਹੜੇ ਵੀ ਕੈਂਡੀਡੇਟਸ canada ਜਾਣ ਦੇ ਚਾਹਵਾਨ ਹਨ, ਉਹਨਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਤਾਂ ਦੋਸਤੋ, ਚੱਲਦੇ ਹਾਂ ਜਾਣਕਾਰੀ ਵੱਲ। ਤਾਂ ਦੋਸਤੋ, canada ਨੇ ਆਪਣੇ ਐਕਸਪ੍ਰੈਸ ਐਂਟਰੀ ਡਰਾ ਰਾਹੀਂ ਵਿਸ਼ਵ ਭਰ ਦੇ ਸਕਿਲਡ ਕਾਮਿਆਂ ਨੂੰ ਆਕਰਸ਼ਿਤ ਕਰਨਾ ਜਾਰੀ ਰੱਖਿਆ ਹੈ। ਸਥਾਈ ਨਿਵਾਸ ਜਾਣੀ ਕਿ ਪੀਆਰ ਲਈ ਇੱਕ ਮਾਰਗ ਦੀ ਪੇਸ਼ਕਸ਼ ਕਰਦਾ ਹੈ ਇਹ ਡਰਾ ਪ੍ਰੋਗਰਾਮ। ਆਈਆਰਸੀਸੀ ਦਾ ਹਾਲੀਆ ਡਾਟਾ ਸੱਦਾ ਪੱਤਰਾਂ ਅਤੇ ਸੀਆਰਐਸ ਸਕੋਰ ਵੰਡ ਤੇ ਮੁੱਖ ਅਪਡੇਟਾਂ ਨੂੰ ਉਜਾਗਰ ਕਰਦਾ ਹੈ, ਜੋ ਚਾਹਵਾਨ ਪ੍ਰਵਾਸੀਆਂ ਲਈ ਜ਼ਰੂਰੀ ਸੂਝ ਪ੍ਰਦਾਨ ਕਰਦਾ ਹੈ। ਤੇਈ ਜਨਵਰੀ ਦੋ ਹਜ਼ਾਰ ਪੱਚੀ ਦੇ ਡਰਾ ਦੀਆਂ ਮੁੱਖ ਝਲਕੀਆਂ ਤੁਹਾਨੂੰ ਦੱਸ ਦਈਏ ਕਿ ਤੇਈ ਜਨਵਰੀ ਦੋ ਹਜ਼ਾਰ ਪੱਚੀ ਨੂੰ ਆਈਆਰਸੀਸੀ ਨੇ ਐਕਸਪ੍ਰੈਸ ਐਂਟਰੀ ਡਰਾ ਨੰਬਰ ਤਿੰਨ ਸੌ ਤੇਤੀ ਵਿੱਚ ਕੈਨੇਡੀਅਨ ਐਕਸਪੀਰੀਅੰਸ ਕਲਾਸ ਪ੍ਰੋਗਰਾਮ ਅਧੀਨ ਪੀਆਰ ਲਈ ਅਪਲਾਈ ਕਰਨ ਲਈ ਚਾਰ ਹਜ਼ਾਰ ਇਨਵੀਟੇਸ਼ਨ ਦਿੱਤੇ ਨੇ। ਆਈਆਰਸੀਸੀ ਨੇ ਇਸ ਡਰਾ ਲਈ ਸਭ ਤੋਂ ਘੱਟ ਸੀਆਰਐਸ ਸਕੋਰ ਪੰਜ ਸੌ ਸਤਾਈ ਤੇ ਸੈੱਟ ਕੀਤਾ ਅਤੇ ਤੇਈ ਜੁਲਾਈ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਤੇ ਪੇਸ਼ ਕੀਤੇ ਪ੍ਰੋਫਾਈਲਾਂ ਲਈ ਟਾਈ ਬ੍ਰੇਕਿੰਗ ਨਿਯਮ ਲਾਗੂ ਕਰ ਦਿੱਤਾ। ਇਹ ਅੱਠ ਜਨਵਰੀ ਦੋ ਹਜ਼ਾਰ ਪੱਚੀ ਨੂੰ ਤੇਰਾਂ ਸੌ ਪੰਜਾਹ ਆਈਟੀਏ ਜਾਰੀ ਕਰਨ ਤੋਂ ਬਾਅਦ ਸਾਲ ਦਾ ਦੂਜਾ ਸੀਈਸੀ ਡਰਾ ਹੈ। ਤਾਜ਼ਾ ਡਰਾ ਵਿੱਚ ਘੱਟੋ ਘੱਟ ਵਿਆਪਕ ਰੈਂਕਿੰਗ ਸਿਸਟਮ ਸੀਆਰਐਸ ਸਕੋਰ ਵਿੱਚ ਮਾਮੂਲੀ ਕਮੀ ਆਈ, ਜਿਸ ਦੀ ਤੁਲਨਾ ਵਿੱਚ ਕੱਟ ਆਫ ਪੰਜ ਸੌ ਸਤਾਈ ਹੈ। ਪਿਛਲੇ ਵਾਰ ਇਹ ਕੱਟ ਆਫ ਪੰਜ ਸੌ ਬਤਾਲੀ ਸੀ। ਸੀਆਰਐਸ ਸਕੋਰ ਵੰਡ ਇੱਕ ਨਜ਼ਦੀਕੀ ਨਜ਼ਰ ਦੇ ਵਿੱਚ ਤੁਹਾਨੂੰ ਦੱਸੀਏ ਕਿ ਤੇਈ ਜਨਵਰੀ ਦੋ ਹਜ਼ਾਰ ਪੱਚੀ ਤੱਕ ਸੀਆਰਐਸ ਸਕੋਰ ਦੀ ਵੰਡ ਨੇ ਕੁੱਲ ਦੋ ਲੱਖ ਬੱਤੀ ਹਜ਼ਾਰ ਨੌ ਸੌ ਚੌਵੀ ਉਮੀਦਵਾਰਾਂ ਦਾ ਖੁਲਾਸਾ ਕੀਤਾ, ਜਿਸ ਵਿੱਚ ਸਭ ਤੋਂ ਵੱਡਾ ਸਮੂਹ ਸਤਾਹਠ ਹਜ਼ਾਰ ਪੰਜ ਸੌ ਅੜਤਾਲੀ ਉਮੀਦਵਾਰ ਚਾਰ ਸੌ ਇਕਵੰਜਾ ਤੋਂ ਲੈ ਕੇ ਪੰਜ ਸੌ ਸਕੋਰ ਦੀ ਰੇਂਜ ਵਿੱਚ ਆਉਂਦੇ ਹਨ। ਇੱਥੇ ਸੀਆਰਐਸ ਪੂਲ ਦਾ ਇੱਕ ਬ੍ਰੇਕਡਾਊਨ ਹੈ। ਤੁਹਾਨੂੰ ਦੱਸ ਦਈਏ, ਸੀਆਰਐਸ ਸਕੋਰ ਦੇ ਵਿੱਚ ਛੇ ਸੌ ਇੱਕ ਤੋਂ ਲੈ ਕੇ ਬਾਰਾਂ ਸੌ ਦੀ ਰੇਂਜ ਦੇ ਵਿੱਚ ਕੁੱਲ ਉਮੀਦਵਾਰਾਂ ਦੀ ਗਿਣਤੀ ਦੋ ਸੌ ਸੀ। ਇਸ ਤੋਂ ਇਲਾਵਾ ਸੀਆਰਐਸ ਪੰਜ ਸੌ ਇੱਕ ਤੋਂ ਲੈ ਕੇ ਛੇ ਸੌ ਦੇ ਵਿੱਚ ਚੌਵੀ ਹਜ਼ਾਰ ਇੱਕ ਕੈਂਡੀਡੇਟ ਸੀ। ਇਸ ਤੋਂ ਇਲਾਵਾ ਸੀਆਰਐਸ ਚਾਰ ਸੌ ਇਕਵੰਜਾ ਤੋਂ ਲੈ ਕੇ ਪੰਜ ਸੌ ਦੇ ਵਿੱਚ ਸਤਾਹਠ ਹਜ਼ਾਰ ਪੰਜ ਸੌ ਅੜਤਾਲੀ ਕੈਂਡੀਡੇਟ ਸੀ। ਤਾਂ ਦੋਸਤੋ, ਇਸ ਤੋਂ ਇਲਾਵਾ ਤੁਸੀਂ ਸਕਰੀਨ ਤੇ ਹੋਰ ਵੀ ਜੋ ਨੰਬਰ ਦੇਖ ਸਕਦੇ ਹੋ। ਸੀਆਰਐਸ ਸਕੋਰ ਚਾਰ ਸੌ ਇੱਕ ਤੋਂ ਚਾਰ ਸੌ ਪੰਜਾਹ ਤੱਕ ਬਾਹਠ ਹਜ਼ਾਰ ਚਾਰ ਸੌ ਛੱਬੀ, ਤਿੰਨ ਸੌ ਇਕਵੰਜਾ ਤੋਂ ਚਾਰ ਸੌ ਤੱਕ ਇਕਵੰਜਾ ਹਜ਼ਾਰ ਦੋ ਸੌ ਤੇਰਾਂ, ਤਿੰਨ ਸੌ ਇੱਕ ਤੋਂ ਤਿੰਨ ਸੌ ਪੰਜਾਹ ਤੱਕ ਇੱਕੀ ਹਜ਼ਾਰ ਨੌ ਸੌ ਤਿੰਨ ਅਤੇ ਜ਼ੀਰੋ ਤੋਂ ਤਿੰਨ ਸੌ ਤੱਕ ਛਪੰਜਾ ਸੌ ਤੇਤੀ ਕੈਂਡੀਡੇਟਸ ਹਨ। ਕੈਨੇਡੀਅਨ ਜੋ ਐਕਸਪੀਰੀਅੰਸ ਕਲਾਸ ਹੈ, ਜੋ ਕਿ ਹੁਨਰਮੰਦ ਕਾਮਿਆਂ ਲਈ ਇੱਕ ਮਾਰਗ ਹੈ। ਕੈਨੇਡੀਅਨ ਐਕਸਪੀਰੀਅੰਸ ਕਲਾਸ ਪ੍ਰੋਗਰਾਮ ਵਿੱਚ canada ਵਿੱਚ ਪਹਿਲਾਂ ਹੀ ਕੰਮ ਕਰ ਰਹੇ ਸਕਿਲਡ ਲੇਬਰ ਨੂੰ ਪੱਕੇ ਕਰਨਾ ਹੁੰਦਾ ਹੈ, ਜੋ ਕਿ ਯੋਗਤਾ ਪੂਰੀ ਕਰਦੇ ਹਨ। ਉਮੀਦਵਾਰਾਂ ਨੂੰ ਹੇਠ ਲਿਖੀਆਂ ਸ਼ਰਤਾਂ ਤੇ ਪੱਕਾ ਕੀਤਾ ਜਾਂਦਾ ਹੈ, ਪੀਆਰ ਦਿੱਤੀ ਜਾਂਦੀ ਹੈ, ਜਿਵੇਂ ਕੰਮ ਦਾ ਤਜਰਬਾ, ਪਿਛਲੇ ਤਿੰਨ ਸਾਲਾਂ ਵਿੱਚ canada ਵਿੱਚ ਘੱਟੋ ਘੱਟ ਇੱਕ ਸਾਲ ਦਾ ਸਕਿਲਡ ਲੇਬਰ ਦਾ ਕੰਮ ਤੁਸੀਂ ਕੀਤਾ ਹੋਣਾ ਚਾਹੀਦਾ ਹੈ। ਰੁਜ਼ਗਾਰ ਦਾ ਅਧਿਕਾਰ, ਤੁਹਾਨੂੰ ਦੱਸ ਦਈਏ ਕਿ ਤੁਹਾਡੇ ਕੋਲ ਵੈਧ ਅਸਥਾਈ ਨਿਵਾਸੀ ਸਥਿਤੀ ਤੇ ਕੰਮ ਦਾ ਤਜਰਬਾ ਹਾਸਲ ਹੋਣਾ ਚਾਹੀਦਾ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ, ਸਵੈ ਸੇਵੀ, ਅਦਾਇਗੀਸ਼ੁਦਾ ਇੰਟਰਨਸ਼ਿਪ ਅਤੇ ਸਹੀ ਅਧਿਕਾਰ ਤੋਂ ਬਿਨਾਂ ਕੰਮ ਦੀ ਗਿਣਤੀ ਨਹੀਂ ਕੀਤੀ ਜਾਂਦੀ। ਇਸ ਤੋਂ ਇਲਾਵਾ ਦੋ ਹਜ਼ਾਰ ਪੱਚੀ ਦੇ ਡਰਾ ਦੇ ਵਿੱਚ ਤੁਹਾਨੂੰ ਦੱਸ ਦਈਏ, ਦੋ ਹਜ਼ਾਰ ਪੱਚੀ ਦਾ ਸੂਬਾਈ ਪ੍ਰੋਵਿੰਸ ਨਾਮਜ਼ਦ ਪ੍ਰੋਗਰਾਮ ਸੱਤ ਜਨਵਰੀ ਨੂੰ ਆਯੋਜਿਤ ਕੀਤਾ ਗਿਆ ਸੀ, ਜਿਸ ਵਿੱਚ ਸੱਤ ਸੌ ਤਰਾਨਵੇਂ ਦੇ ਸੀਆਰਐਸ ਕੱਟ ਆਫ ਦੇ ਨਾਲ ਚਾਰ ਸੌ ਇਕਹੱਤਰ ਇਨਵੀਟੇਸ਼ਨ ਜਾਰੀ ਹੋਏ ਸਨ। ਇਹ ਪ੍ਰੋਗਰਾਮ ਪ੍ਰੋਵਿੰਸਸ ਦੇ ਅਨੁਸਾਰ ਲੇਬਰ ਮਾਰਕੀਟ ਦੀਆਂ ਲੋੜਾਂ ਦੇ ਆਧਾਰ ਤੇ ਉਮੀਦਵਾਰਾਂ ਨੂੰ ਨਾਮਜ਼ਦ ਕਰਨ ਦੀ ਇਜਾਜ਼ਤ ਦਿੰਦਾ ਹੈ, ਫੈਡਰਲ ਇਮੀਗ੍ਰੇਸ਼ਨ ਮਾਰਗਾਂ ਨੂੰ ਪੂਰਾ ਕਰਦਾ ਹੈ। canada ਦਾ ਐਕਸਪ੍ਰੈਸ ਐਂਟਰੀ ਸਿਸਟਮ ਕਿਉਂ ਚੁਣੋ? ਤੁਹਾਨੂੰ ਦੱਸ ਦਈਏ, ਐਕਸਪ੍ਰੈਸ ਐਂਟਰੀ ਸਿਸਟਮ ਆਪਣੀ ਸੁਚਾਰੂ ਅਰਜ਼ੀ ਪ੍ਰਕਿਰਿਆ, ਵਾਰ-ਵਾਰ ਡਰਾ ਅਤੇ ਉਦਯੋਗਾਂ ਵਿੱਚ ਕਰਮਚਾਰੀਆਂ ਲਈ ਮੌਕਿਆਂ ਦੇ ਕਾਰਨ ਪੀਆਰ ਦੀ ਮੰਗ ਕਰਨ ਵਾਲੇ ਸਕਿਲਡ ਲੇਬਰ ਨੂੰ ਇੱਕ ਪ੍ਰਮੁੱਖ ਵਿਕਲਪ ਬਣਿਆ ਹੋਇਆ ਹੈ। ਕੈਨੇਡੀਅਨ ਐਕਸਪੀਰੀਅੰਸ ਕਲਾਸ ਵਰਗੇ ਪ੍ਰੋਗਰਾਮ ਕੈਨੇਡੀਅਨ ਕੰਮ ਦੇ ਤਜਰਬੇ ਵਾਲੇ ਲੋਕਾਂ ਨੂੰ ਪੂਰਾ ਕਰਦੇ ਹਨ, ਲੰਬੇ ਸਮੇਂ ਤੋਂ ਬੰਦੋਬਸਤ ਲਈ ਇੱਕ ਸਪਸ਼ਟ ਰਸਤਾ ਪ੍ਰਦਾਨ ਕਰਦੇ ਹਨ। ਇਸ ਲਈ ਹੀ ਐਕਸਪ੍ਰੈਸ ਜੋ ਐਂਟਰੀ ਹੈ, ਇਸ ਨੂੰ ਚੁਣਿਆ ਜਾਣਾ ਚਾਹੀਦਾ ਹੈ। canada ਜਾਣ ਦੀ ਜੇਕਰ ਤੁਸੀਂ ਯੋਜਨਾ ਬਣਾ ਰਹੇ ਹੋ, ਜੇਕਰ ਤੁਸੀਂ ਕੈਨੇਡੀਅਨ ਤਜਰਬੇ ਵਾਲੇ ਇੱਕ ਹੁਨਰਮੰਦ ਵਰਕਰ ਹੋ, ਤਾਂ ਇਹ ਡਰਾ ਤੁਹਾਡੇ ਸਥਾਈ ਨਿਵਾਸ ਪੀਆਰ ਵਾਸਤੇ ਸੁਪਨੇ ਨੂੰ ਪੂਰਾ ਕਰਨ ਦਾ ਇੱਕ ਰਸਤਾ ਹੈ। ਤੁਹਾਡੀ ਸਫਲਤਾ ਅਤੇ ਸੰਭਾਵਨਾਵਾਂ ਨੂੰ ਵਧਾਉਣ ਲਈ ਯੋਗਤਾ ਦੇ ਮਾਪਦੰਡਾਂ ਦੀ ਧਿਆਨ ਨਾਲ ਸਮੀਖਿਆ ਕਰੋ ਅਤੇ ਸਾਰੇ ਹੀ ਲੋੜੀਂਦੇ ਦਸਤਾਵੇਜ਼ ਤੁਸੀਂ ਇਕੱਠੇ ਕਰਕੇ ਪੀਆਰ ਲਈ ਅਪਲਾਈ ਕਰੋ। ਇਹ ਇੱਕ ਮਹੱਤਵਪੂਰਨ ਫੈਸਲਾ ਹੋਵੇਗਾ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ canada ਦੇ ਵਿੱਚ ਤੁਸੀਂ ਨੌਕਰੀਆਂ ਕਿਵੇਂ ਲੱਭ ਸਕਦੇ ਹੋ। ਤਾਂ canada dot C A website ਤੇ ਜਾਣਾ ਹੈ। ਇਸ ਨੂੰ ਇੰਗਲਿਸ਼ ਦੇ ਵਿੱਚ ਤੁਸੀਂ ਫਾਈਂਡ ਏ ਜੌਬ ਤੇ ਜਾਵੋਗੇ ਤਾਂ ਤੁਹਾਨੂੰ ਇੱਥੇ ਜੌਬ ਬੈਂਕ ਮਿਲੇਗੀ, ਜਿਸ ਵਿੱਚ canada ਵਿੱਚ ਨਿਕਲਣ ਵਾਲੀਆਂ ਸਾਰੀਆਂ ਨੌਕਰੀਆਂ ਦੀ ਜਾਣਕਾਰੀ ਹੁੰਦੀ ਹੈ। ਤੁਸੀਂ ਜੌਬ ਬੈਂਕ ਤੇ ਕਲਿੱਕ ਕਰਨਾ ਹੈ। ਇਸ ਤੋਂ ਬਾਅਦ ਜਿਸ ਵੀ ਪ੍ਰੋਫੈਸ਼ਨ ਦੇ ਵਿੱਚ ਤੁਸੀਂ ਹੋ, ਤਾਂ ਉਸ ਨੂੰ ਤੁਸੀਂ ਇੱਥੇ ਕੀਵਰਡ ਭਰਨਾ ਹੈ। ਜਿਵੇਂ ਮੈਂ ਕੀਵਰਡ ਭਰਾਂਗਾ ਮਸ਼ੀਨ ਆਪਰੇਟਰ, ਤਾਂ ਜੋ ਸਾਰੇ ਹੀ canada ਦੇ ਵਿੱਚ ਮਸ਼ੀਨ ਆਪਰੇਟਰ ਦੀਆਂ ਨੌਕਰੀਆਂ ਹੋਣਗੀਆਂ, ਉਹ ਇੱਥੇ ਆ ਜਾਣਗੀਆਂ ਅਤੇ ਉਹਨਾਂ ਨੂੰ ਅਪਲਾਈ ਕਰਨ ਵਾਸਤੇ ਐਲੀਜੀਬਿਲਟੀ ਵੀ ਉਨਤਾਲੀ ਸੌ ਸੱਠ ਰਿਜ਼ਲਟ ਆਏ ਨੇ। ਮਸ਼ੀਨ ਆਪਰੇਟਰ ਚੌਂਤੀ ਡਾਲਰ ਪਰ ਆਰ ਮਿਲਣਗੇ ਸੈਲਰੀ। ਪਹਿਲੀ ਹੀ ਜੌਬ ਦੀ ਗੱਲ ਕਰੀਏ ਤਾਂ ਸੋਲਾਂ ਜਨਵਰੀ ਨੂੰ ਇਹ ਪੋਸਟ ਹੋਈ ਹੈ, ਤਾਂ ਇਸ ਤੇ ਕਲਿੱਕ ਕਰਦੇ ਹਾਂ। ਤੁਸੀਂ ਇਸ ਨੌਕਰੀ ਨੂੰ ਡਾਇਰੈਕਟਲੀ ਅਪਲਾਈ ਕਰ ਸਕਦੇ ਹੋ। ਸੱਤਰ ਟਾਈਟਨ ਰੋਡ, ਬਰੈਂਪਟਨ, ਓਨਟਾਰੀਓ ਦੇ ਵਿੱਚ ਹੈ ਤੇ ਔਨ the site job ਹੈ, ਪਰਮਾਨੈਂਟ ਇੰਪਲਾਇਮੈਂਟ ਹੈ, ਓਵਰ ਟਾਈਮ ਐਕਸਟਰਾ ਮਿਲੇਗਾ। ਦੋ ਵੈਕੈਂਸੀਜ਼ ਨੇ। ਇਹਨਾਂ ਨੌਕਰੀਆਂ ਨੂੰ ਤੁਸੀਂ ਡਾਇਰੈਕਟਲੀ ਅਪਲਾਈ ਕਰ ਸਕਦੇ ਹੋ। ਕੌਣ-ਕੌਣ ਅਪਲਾਈ ਕਰ ਸਕਦਾ ਹੈ? ਜੇਕਰ ਤੁਸੀਂ ਕੈਨੇਡੀਅਨ ਸਿਟੀਜ਼ਨ ਹੋ ਜਾਂ ਫਿਰ ਪਰਮਾਨੈਂਟ ਜਾਂ ਟੈਂਪਰੇਰੀ ਰੈਜ਼ੀਡੈਂਟ ਹੋ canada ਦੇ, ਤਾਂ ਤੁਹਾਡੇ ਕੋਲ ਇੱਕ ਕੈਨੇਡੀਅਨ ਵਰਕ ਪਰਮਿਟ ਹੈ, ਤਾਂ ਤੁਸੀਂ ਇਸ ਨੌਕਰੀ ਲਈ ਐਲੀਜੀਬਲ ਹੋ। ਤਾਂ ਦੋਸਤੋ, ਬਹੁਤ ਸਾਰੀਆਂ ਹੋਰ ਵੀ ਨੌਕਰੀਆਂ ਨੇ, ਤੁਸੀਂ ਇਸ ਵੈਬਸਾਈਟ ਤੇ ਜਾ ਕੇ ਚੈੱਕ ਜ਼ਰੂਰ ਕਰੋ। ਇੰਨੀ ਜਾਣਕਾਰੀ ਦੇ ਨਾਲ ਮੈਂ ਤੁਹਾਡੇ ਤੋਂ ਵਿਦਾ ਲੈਂਦਾ ਹਾਂ।